ਸਤਿ ਸ਼੍ਰੀ ਅਕਾਲ ਜੀ, ਮੈਂ Sarbjeet Singh katron। ਸਭ ਤੋਂ ਪਹਿਲਾਂ ਤਾਂ ਸਾਰੇ ਜੋ ਫੇਸਬੁੱਕ 'ਤੇ ਮੇਰੇ ਫਰੈਂਡ ਨੇ, ਉਹਨਾਂ ਦਾ ਧੰਨਵਾਦ। ਸੋਲਾਂ ਸੌ ਸੋਲਾਂ ਹਜ਼ਾਰ ਸਾਡੇ ਫਰੈਂਡ ਬਣ ਗਏ ਹੁਣ ਤੱਕ। ਅਤੇ ਅੱਜ ਮੈਂ ਵੀਡੀਓ ਬਣਾਉਣ ਵਾਸਤੇ ਇੱਕ ਇਹ ਮੰਗਾਇਆ ਸੰਦ ਇੱਕ, ਇਹਨੂੰ ਆਪਾਂ ਅਨਬਾਕਸ ਕਰਕੇ ਦੇਖਦੇ ਹਾਂ ਵੀ ਇਹਦੇ ਵਿੱਚ ਕਿਹਾ ਜਿਹਾ ਅਤੇ ਕਿੰਨਾ ਕੁ ਕਾਰਗਰ ਆਪਾਂ ਨੂੰ ਸਮਾਨ ਨਿਕਲਦਾ ਹੈਗਾ। ਆਹ ਦੇਖੋ, ਇਹ ਵੌਨ ਕੰਪਨੀ ਦਾ ਇੱਕ ਅਸੀਂ ਮਾਈਕ ਮੰਗਾਇਆ, ਦੇਖਦੇ ਹਾਂ ਕਿਹੋ ਜਿਹਾ ਮਾਈਕ ਹੈ। ਪਹਿਲਾਂ ਇਹਦੇ ਵਿੱਚੋਂ ਇਹ ਨਿਕਲੀ ਸਪੰਜ ਅਤੇ ਇੱਕ ਮਾਈਕ, ਸਟਿੱਕਰ ਸ਼ੁੱਕਰ ਵਗੈਰਾ ਲਾ ਕੇ ਕੰਪਨੀ ਨੇ ਸਾਨੂੰ ਭੇਜਿਆ। ਇਹ ਇਹਦੇ ਉੱਪਰ ਚੜ੍ਹਦੀ ਹੈ ਅਤੇ ਇਹਦੀ ਔਨ ਆਫ ਸਵਿੱਚ ਆ। ਮੋਬਾਇਲ ਦੇ ਚਾਰਜਰ ਨਾਲ ਇਹ ਚਾਰਜਰ ਹੋ ਜਾਂਦਾ। ਲੌਂਗ ਲਾਈਫ ਬੈਟਰੀ ਆ, ਵਧੀਆ ਕੰਮ ਕਰਦੀ ਹੈ ਬੈਟਰੀ, ਘੰਟਾ ਦੋ ਘੰਟੇ ਬੈਟਰੀ ਲਾ ਜਾਂਦੀ ਹੈ ਕਹਿੰਦੇ। ਅਤੇ ਆਹ ਇਹਦੇ ਵਿੱਚ ਇੱਕ ਨਿਕਲਿਆ ਕਾਗਜ਼ ਆ, ਦੇਖਦੇ ਹਾਂ ਵੀ ਕਿਵੇਂ ਇਹਨੂੰ ਆਪਾਂ ਕੰਟੈਕਟ ਕਰਨਾ। ਇੱਥੇ ਲਿਖਿਆ ਵੀ ਤੁਸੀਂ ਕੰਟੈਕਟ ਕਿਵੇਂ ਕਰਨਾ, how to contact, contact ਕੈਸੇ ਕरें। ਸਭ ਤੋਂ ਪਹਿਲਾਂ ਕਹਿੰਦੇ ਤੁਸੀਂ ਵਾਇਰਲੈਸ ਜਿਹੜਾ ਆਪਣਾ ਇਹ ਮਾਈਕ ਹੈ, ਇਹਨੂੰ ਔਨ ਕਰ ਲੈਣਾ। ਔਨ ਕਰਨ ਤੋਂ ਬਾਅਦ ਆਪਣੇ ਬਲੂਟੁੱਥ ਮੋਬਾਇਲ the on ਕਰ ਲੈਣੀ ਆ। ਔਨ ਕਰਨ ਤੋਂ ਬਾਅਦ ਸਰਚ ਕਰਨਾ ਅਤੇ ਜ਼ੀਰੋ ਉਨਤਾਲੀ ਏ ਆਪਣੇ ਸਰਚ ਕਰਿਆ, ਉਹ 'ਤੇ ਇੱਕ ਆਪਣਾ ਪੇਅਰ ਬਣਾ ਲੈਣਾ, ਮਨ ਜੋੜ ਲੈਣਾ ਉਹਦੇ ਨਾਲ। ਉਹ ਤੋਂ ਬਾਅਦ ਆਪਾਂ ਇੱਕ ਐਪ ਡਾਊਨਲੋਡ ਕਰਨੀ ਆ ਪਲੇ ਸਟੋਰ ਤੋਂ, ਉਹਦਾ ਨਾਮ ਆ ਸਿਨੇਮਾ ਐਫ ਵੀ ਫਾਈਵ ਲਾਈਟ। ਇਹ ਡਾਊਨਲੋਡ ਕਰਕੇ ਤਿੰਨ ਆਪਸ਼ਨ ਦਿੱਤੀਆਂ ਨੇ ਅਤੇ ਨੰਬਰ ਦੋ 'ਤੇ ਡਾਊਨਲੋਡ ਕरें ਔਰ ਇੰਸਟਾਲ ਕरें, ਇੰਸਟਾਲ ਹੋ ਗਈ। ਅਤੇ ਉਹ ਤੋਂ ਬਾਅਦ open app and go to the setting ਖੋਲ੍ਹੋ ਅਤੇ ਵਿੱਚ ਸੈਟਿੰਗ 'ਚ ਜਾਓ। ਉਹ ਤੋਂ ਬਾਅਦ ਕਰਨਾ ਆਡੀਓ ਸੋਰਸ ਪਰ ਕਲਿੱਕ करें ਔਰ ਬਲੂਟੁੱਥ ਮਾਈਕ ਵਿਕਲਪ ਪਰ ਕਲਿੱਕ ਕरें। ਉਹ ਤੋਂ ਬਾਅਦ ਆਪਣਾ ਵੀ ਇਹ ਮਨ ਕੰਟੈਕਟ ਹੋ ਜੂ ਮਾਈਕ ਅਤੇ ਆਪਣਾ ਸੈਟਅਪ ਪੂਰਾ ਹੋ ਗਿਆ। ਕਹਿੰਦਾ ਵੀਡੀਓ ਰਿਕਾਰਡ ਕरें ਔਰ ਇਸੇ ਜਾਂਚੇ। ਵੀਡੀਓ ਰਿਕਾਰਡ ਕਰਕੇ ਉਹਨੂੰ ਦੇਖੋ। ਅਤੇ ਜਦੋਂ ਆਪਾਂ turn off Bluetooth before playing video, ਜਦ ਆਪਾਂ ਵੀਡੀਓ ਪਲੇ ਕਰਨੇ ਤਾਂ ਆਪਣਾ ਬਲੂਟੁੱਥ ਆ ਜਿਹੜਾ ਉਹ ਆਫ ਕਰ ਦੇਣਾ ਆਪਾਂ। ਇੱਕ ਦਿਨ ਇਹ ਇੰਟਰਵਿਊ ਵਾਸਤੇ ਵਧੀਆ ਮਾਈਕ ਆ, ਆਪਾਂ ਦੇਖਦੇ ਹਾਂ ਚਲਾ ਕੇ ਇਹਨੂੰ, ਇੱਕ ਦੋ ਦਿਨਾਂ ਤੱਕ ਤੁਹਾਡਾ ਇਹ ਰਿਜ਼ਲਟ ਸਾਰਾ ਕੁਝ ਦੱਸਾਂਗੇ ਵੀ ਕਿਵੇਂ ਚੱਲਦਾ ਇਹ। ਜੇ ਕਿਸੇ ਨੇ ਮੰਗਵਾਉਣਾ ਹੋਇਆ ਤਾਂ ਮੈਂ ਇਹਦਾ ਲਿੰਕ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।